ਸਤਿ ਸ਼੍ਰੀ ਅਕਾਲ ਜੀ ਆਪ ਸਾਰਿਆਂ ਨੂੰ। Jass fashion 'ਚ ਆਪ ਸਭ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਅਸੀਂ ਤੁਹਾਡੇ ਲਈ ਲੈ ਕੇ ਆਏ ਜੀ ਬਹੁਤ ਸੋਹਣੇ ਸੂਟ, ਪਲੇਨ ਸੂਟ ਜੀ, ਟਾਈ ਡਾਈ ਦੇ ਸੂਟ ਲੈ ਕੇ ਆਏ ਹਾਂ। ਤੁਹਾਨੂੰ ਇਹ ਵੀਡੀਓ ਦੇ ਵਿੱਚ ਸਾਰੇ ਸੂਟ ਟ੍ਰੈਂਡ ਵਿੱਚ ਮਿਲਣਗੇ ਜੀ। ਆਪਾਂ ਇਹ ਵੀਡੀਓ ਆਪਾਂ ਟਾਈ ਡਾਈ ਸੂਟਾਂ ਤੇ ਬਣਾਈ ਸੀ। ਕੁਛ ਕੁ ਸੂਟ ਜੀ ਪਲੇਨ ਕਰਸ਼ ਟਿਸ਼ੂ ਦੇ ਸੂਟ ਹੈ ਜੀ, ਬਹੁਤ ਸੋਹਣੇ, ਸਾਰੇ ਸੂਟ ਹੀ ਬਹੁਤ ਸੋਹਣੇ। ਆਪਾਂ ਇਹ ਸੂਟ ਕਰਸ਼ ਟਿਸ਼ੂ ਦਾ ਸੂਟ ਜੀ, ਇੱਕ ਸੂਟ ਆਪਾਂ ਸਾਢੇ ਚਾਰ ਸੌ ਪ੍ਰਾਈਜ਼ ਦਾ ਮਿਲੇਗਾ, ਪੰਜ ਮੀਟਰ ਦੀ ਕੱਟ ਹੋਊਗੀ ਜੀ। ਅਤੇ ਸਾਰੇ ਸੂਟ ਹੀ ਤੁਹਾਨੂੰ ਕੋਈ ਵੀ ਕਲਰ ਲੈਣਾ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp ਨੰਬਰਾਂ 'ਤੇ ਮੈਸੇਜ ਕਰ ਸਕਦੇ ਆ। ਅਤੇ ਬਹੁਤ ਸੋਹਣੇ ਸਾਰੇ ਕਲਰ ਤੁਹਾਨੂੰ ਮਿਲਣਗੇ। ਟਾਈ ਡਾਈ ਦੇ ਵਿੱਚ ਕੋਈ ਵੀ ਸੂਟ ਤੁਸੀਂ ਲੈਣਾ ਹੋਵੇ, ਤੁਹਾਨੂੰ ਇਹਦਾ ਪ੍ਰਾਈਜ਼ ਜੀ ਵਿਦ ਦੁਪੱਟਾ ਪੰਦਰਾਂ ਸੌ ਦਾ ਸੂਟ ਪਏਗਾ ਜੀ। ਸਾਰੇ ਸੂਟ ਜੀ ਬਹੁਤ ਸੋਹਣੇ ਹੈ ਵੀ, ਕਰਸ਼ ਟਿਸ਼ੂ ਦੇ ਵੀ ਅਤੇ ਟਾਈ ਡਾਈ ਦੇ ਸੂਟ ਵੀ ਆਪਣੇ ਕੋਲੇ ਸਾਰੇ ਸੂਟ ਹੀ ਅਵੇਲੇਬਲ ਹੈ ਜੀ। ਤੁਸੀਂ ਕਿਸੇ ਵੀ ਸੂਟ ਟਾਈ ਡਾਈ ਦੇ ਲੈਣੇ, ਜਿਵੇਂ ਜੋਰਜੱਟ ਹੋ ਗਈ, ਨੈਚੁਰਲ ਕਰੇਪ ਹੋ ਗਈ, ਆਰਗੰਜਾ ਹੋ ਗਿਆ ਜੀ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਤੁਸੀਂ ਟਾਈ ਡਾਈ ਦੇ ਵਿੱਚ ਸੂਟ ਤਿਆਰ ਕਰਵਾਉਣਾ ਸਾਡੇ ਤੋਂ, ਤੁਸੀਂ ਤੁਹਾਨੂੰ ਵਿਦ ਦੁਪੱਟਾ, ਵਿਦਆਊਟ ਦੁਪੱਟਾ ਤੁਹਾਨੂੰ ਸਾਰੇ ਸੂਟ ਹੀ ਮਿਲਣਗੇ। ਤੁਸੀਂ ਕਿਸੇ ਵੀ ਤਰ੍ਹਾਂ ਦਾ ਲੈਣਾ ਹੋਵੇ ਤਾਂ ਇਸ ਵੀਡੀਓ ਦੇ ਵਿੱਚ ਵੀ ਸਕਰੀਨਸ਼ਾਟ ਲੈ ਕੇ ਸਾਨੂੰ ਮੈਸੇਜ ਕਰੋ ਜੀ, ਕਮੈਂਟ 'ਚ ਦੱਸੋ ਤੁਹਾਨੂੰ ਕਿਹੜਾ ਸੂਟ ਚਾਹੀਦਾ ਜੀ, ਤੁਹਾਨੂੰ ਉਹੀ ਸੂਟ ਮਿਲੇਗਾ। ਆਪਣੇ ਕੋਲ ਜੀ ਸਾਰੇ ਸੂਟ ਜੀ ਅਵੇਲੇਬਲ ਹੈ ਜੀ। ਅਤੇ ਜੇ ਸਾਡੇ ਚੈਨਲ 'ਤੇ ਤੁਸੀਂ ਨਵੇਂ ਹੈ ਤੇ ਸਾਡੇ ਚੈਨਲ ਨੂੰ Jass fashion ਨੂੰ ਸਬਸਕ੍ਰਾਈਬ ਕਰ ਲਓ। ਸਾਡੀਆਂ ਨਵੀਆਂ ਵੀਡੀਓ ਆਉਣ ਵਾਲੀਆਂ ਜੀ ਜ਼ਰੂਰ ਦੇਖੋ ਅਤੇ ਤੁਹਾਡੇ ਕੋਲੇ ਸਾਰੀ ਵੀਡੀਓ ਪਹੁੰਚਣਗੀਆਂ। ਅਤੇ ਆਪਣੇ ਕੋਲ ਸੂਟ ਦੇ ਸਾਰੇ ਕਲਰ ਤੁਹਾਨੂੰ ਮਿਲਣਗੇ ਜੀ। ਕੋਈ ਵੀ ਕਲਰ ਤੁਸੀਂ ਲੈਣਾ ਹੋਊਗਾ ਤਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਜੀ ਟਾਈ ਡਾਈ ਦੇ ਬਹੁਤ ਸੋਹਣੇ ਸੂਟ ਹੈ ਜੀ ਟਾਈ ਡਾਈ ਦੇ, ਅਤੇ ਉਹਨਾਂ ਦੇ ਆਪਣੇ ਨਾਲ ਵੀ ਪਲੇਨ ਬੋਟਮ ਹੈ ਅਤੇ ਬਣਿਆ ਹੋਇਆ ਜੀ, ਬਹੁਤ ਸੋਹਣਾ ਲੱਗੂਗਾ ਜੀ। ਇਹ ਸੂਟ ਵੀ ਅੱਜ ਕੱਲ੍ਹ ਟਰੈਂਡ ਦੇ ਵਿੱਚ ਹੈ ਜੀ। ਪਾਰਟੀ ਵੀ ਸੂਟ ਤੁਹਾਨੂੰ ਪਲੇਨ ਸੂਟ ਵੀ ਤੁਸੀਂ ਤਿਆਰ ਕਰਾ ਸਕਦੇ ਆ ਅਤੇ ਤੁਸੀਂ ਟਾਈ ਡਾਈ 'ਚ ਵੀ। ਇਹ ਸਾਰੇ ਕਲਰ ਹੀ ਬਹੁਤ ਸੋਹਣੇ ਕਲਰ ਹੈ, ਤੁਹਾਨੂੰ ਸਾਰੇ ਕਲਰ ਹੀ ਪਸੰਦ ਆਉਣਗੇ। ਆਹ ਦੇਖੋ ਜੀ, ਟਾਈ ਡਾਈ ਦੇ ਵਿੱਚ ਬਹੁਤ ਸੋਹਣਾ ਸੂਟ ਬਣ ਕੇ ਤਿਆਰ ਹੋਇਆ ਵਾਲਾ ਵੀ, ਅਤੇ ਲਾਈਟ ਜਿਹੇ ਕਲਰ ਹੈ। ਤੁਸੀਂ ਕਿਸੇ ਵੀ ਭੈਣ ਨੇ ਕਿਸੇ ਜਿਵੇਂ ਕਿਸੇ ਵੀ ਤਿਆਰ ਕਰਵਾਉਣਾ ਹੋਵੇ ਤਾਂ ਇਹ ਸੂਟ ਸਾਡੇ ਤੋਂ ਤਿਆਰ ਕਰਵਾ ਸਕਦੇ ਹੋ ਜੀ ਤੁਸੀਂ। ਤਾਂ ਤੁਸੀਂ ਕੋਰੀਅਰ ਕਰ ਕਰ ਦਾਂਗੇ ਤੁਹਾਨੂੰ ਕਿਤੇ ਵੀ ਤੁਸੀਂ। ਆ ਸਾਡੇ ਕੋਲ ਜੀ ਪੌਂਚਾ ਵਰਕ ਸੀ ਅਤੇ ਇਹ ਵੀ ਬਣ ਕੇ ਬਹੁਤ ਸੋਹਣਾ ਤਿਆਰ ਹੋਇਆ। ਅਤੇ ਆਹ ਆਪਣੇ ਕੋਲ ਹੈਗਾ ਟਾਈ ਡਾਈ ਦਾ ਦੁਪੱਟਾ ਵਿਦ ਦੁਪੱਟਾ ਜੀ ਨਾਲ, ਅਤੇ ਇਹ ਵੀ ਬਹੁਤ ਸੋਹਣਾ ਕਲਰ ਹੈ ਜੀ, ਕਲਰ ਕੰਬੀਨੇਸ਼ਨ ਬਹੁਤ ਸੋਹਣਾ ਬਣਿਆ ਹੋਇਆ।
ਜੀ। ਆਪਣੇ ਕੋਲੇ ਸਾਰੇ ਕਲਰ ਹੀ ਮਿਲਣਗੇ। ਤੁਸੀਂ ਕੋਈ ਵੀ ਸੂਟ ਲੈਣਾ ਤਾਂ ਤੁਸੀਂ ਫਟਾਫਟ ਸਕਰੀਨਸ਼ਾਟ ਲਓ ਤੇ ਘਰ ਬੈਠੇ ਸੂਟ ਮੰਗਾਓ। ਟਾਈ ਡਾਈ ਦੇ ਵਿੱਚ, ਕ੍ਰਸ਼ ਟਿਸ਼ੂ ਦੇ ਵਿੱਚ, ਕਿਤੇ ਵੀ ਤੁਸੀਂ ਹੋਵੇ, ਤੁਸੀਂ ਕਿਸੇ ਵੀ ਵਿਦੇਸ਼ਾਂ 'ਚ ਹੋ ਤੇ ਕਿਤੇ ਵੀ ਹੋ, ਤੁਸੀਂ ਤੁਹਾਨੂੰ ਸੂਟ ਘਰ ਬੈਠੇ ਕੋਰੀਅਰ ਕੀਤਾ ਜਾਊਗਾ, ਤੁਹਾਨੂੰ ਉੱਥੇ ਤੁਹਾਡਾ ਪਾਰਸਲ ਭੇਜਾਇਆ ਜਾਊਗਾ। ਤੁਸੀਂ ਸਕਰੀਨ 'ਤੇ ਦਿੱਤੇ ਹੋਏ ਨੰਬਰਾਂ 'ਤੇ ਸਾਨੂੰ WhatsApp ਕਰੋ ਜੀ। ਸਾਰੇ ਸੂਟ ਹੀ ਬਹੁਤ ਸੋਹਣੇ ਹੈ ਜੀ। ਤੁਸੀਂ ਪੂਰੀ ਵੀਡੀਓ ਜੀ ਜ਼ਰੂਰ ਵੇਖਿਆ ਕਰੋ ਤੇ ਪੂਰੀ ਵੀਡੀਓ ਦੇ ਵੇਖਣ 'ਚ ਪਤਾ ਲੱਗਦਾ। ਆਪਣੇ ਕੋਲੇ ਜੀ ਆ ਪਲੇਨ ਸੂਟ ਸੀ ਤੇ ਪਾਰਟੀ ਵੀਅਰ ਸੂਟ ਜੀ ਬਹੁਤ ਸੋਹਣੇ ਜੀ। ਇਹ ਕਲਰ ਵੀ ਤੁਸੀਂ ਕੋਈ ਵੀ ਕਲਰ ਤੁਹਾਨੂੰ, ਜਿਹੜਾ ਤੁਹਾਨੂੰ ਕਲਰ ਤੁਹਾਡਾ ਚੁਆਇਸ ਅਕੋਰਡਿੰਗ ਮੁਤਾਬਕ ਜੀ ਤੁਹਾਨੂੰ ਉਹੀ ਕਲਰ ਮਿਲ ਜੂਗਾ। ਸਾਰੇ ਕਲਰ ਹੀ ਬਹੁਤ ਸੋਹਣੇ ਕਲਰ ਆ ਜੀ। ਪਾਰਟੀ ਵੀਅਰ ਸੂਟ ਦੇ ਸਾਰੇ ਕਲਰ ਹੀ ਬਹੁਤ ਸੋਹਣੇ ਆ ਜੀ। ਤੇ ਤੁਸੀਂ ਸਾਡੀ ਪੂਰੀ ਵੀਡੀਓ ਦੇ ਵਿੱਚ ਵੇਖ ਕੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਤੇ ਅੱਗੇ ਵੀਡੀਓ ਵੇਖ ਕੇ ਜੀ ਸ਼ੇਅਰ ਕਰਨਾ ਤੇ ਲਾਈਕ ਕਰਨਾ ਜ਼ਰੂਰ ਭੁੱਲਣਾ ਜੀ। Thank you, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਤੇ ਸਾਡੇ ਸੂਟ ਜੀ ਸਾਰੇ ਵੇਖਣ ਕੇ ਸਾਨੂੰ ਮੈਸੇਜ ਕਰਨਾ ਵੀ ਤੁਹਾਨੂੰ ਕਿੱਦਾਂ ਦੇ ਸਾਡੇ ਸੂਟ ਲੱਗੇ। ਤੇ ਆਪਣੇ ਕੋਲੇ ਜੀ ਪਲੇਨ ਸੂਟ ਹੈ। ਤੁਸੀਂ ਸਾਡੇ ਤੋਂ ਵਰਕ ਕਰਕੇ, ਪੇਂਟ ਕਰਕੇ, ਹੈਂਡ ਵਰਕ ਕਰਕੇ, ਕੋਈ ਵੀ ਵਰਕ ਕਰਕੇ ਤੁਸੀਂ ਤਿਆਰ ਕਰਵਾ ਸਕਦੇ ਆ, ਰੈਡੀ ਕਰਵਾ ਸਾਡੇ ਸਾਡੇ ਤੋਂ ਸੂਟ ਜੀ। ਸਾਰੇ ਸੂਟ ਹੀ ਤੁਹਾਨੂੰ ਪਸੰਦ ਆਉਣਗੇ। ਆਪਣੇ ਕੋਲੇ ਪਾਰਟੀ ਵੀਅਰ ਸੂਟ ਵੀ, ਪਲੇਨ ਸੂਟ ਵੀ ਸਾਰੇ ਰੈਡੀ ਕੀਤੇ ਹੋਏ। ਆਪਣੇ ਕੋਲੇ ਆ ਪਸ਼ਮੀਨੇ ਦੇ ਸੂਟ ਸੀ ਟਾਈ ਡਾਈ 'ਚ, ਤੇ ਬਹੁਤ ਸੋਹਣੇ ਸੂਟ, ਇਹ ਵੀ ਟ੍ਰੈਂਡ ਦੇ ਵਿੱਚ ਸੂਟ ਆਏ ਜੀ ਆਪਣੇ ਕੋਲੇ। ਤੇ ਸਾਰੇ ਕਲਰ ਵੀ ਤੁਹਾਨੂੰ ਤੁਹਾਡੇ ਅਕੋਰਡਿੰਗ ਮੁਤਾਬਕ ਮਿਲਣਗੇ, ਜੋ ਵੀ ਕਲਰ ਤੁਸੀਂ ਲੈਣਾ ਤੁਹਾਡੇ ਜੀ। ਆਹ ਕਲਰ ਵੀ ਬਹੁਤ ਸੋਹਣੇ ਲਾਈਟ ਜਿਹੇ ਕਲਰ ਹੈ। ਤੇ ਆਪਣੇ ਕੋਲੇ ਆ ਕੁਛ ਕੁ ਕਰਸ਼ ਟਿਸ਼ੂ ਦੇ ਸੂਟ ਜੀ, ਪਲੇਨ ਸੂਟ, ਤੁਸੀਂ ਵਰਕ ਕਰਾਉਣਾ ਹੋਵੇ, ਪੇਂਟ ਕਰਵਾਉਣਾ ਹੋਵੇ, ਹੈਂਡ ਵਰਕ ਕੁਛ ਵੀ ਕਰਵਾਉਣਾ ਹੋਵੇ ਤੇ ਤੇ ਤੁਸੀਂ ਸੂਟ ਦੀ ਕੰਬੀਨੇਸ਼ਨ ਜੀ ਤੁਸੀਂ ਇਹ 'ਤੇ ਬਾਈ ਕਰਾ ਸਕਦੇ ਆ। ਤਾਂ ਤੁਹਾਨੂੰ ਸਾਰੇ ਸੂਟ ਹੀ ਸਾਡੇ ਪਸੰਦ ਆਉਣਗੇ ਤੇ ਸਾਨੂੰ ਮੈਸੇਜ ਕਰ ਸਕਦੇ ਹੋ ਜਿਹੜੇ ਸੂਟ ਤੁਸੀਂ ਤਿਆਰ ਕਰਵਾਉਣਾ, ਰੈਡੀ ਕਰਵਾਉਣਾ। ਸਾਡੀ ਵੀਡੀਓ ਲਈ ਵੇਖਣ ਲਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੀ ਵੀਡੀਓ ਅੱਗੇ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਸਾਡੀ ਵੀਡੀਓ ਕਿੱਦਾਂ ਦੀ ਲੱਗੀ। ਬਹੁਤ ਧੰਨਵਾਦ, thank you.